ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਜੇਸ਼ ਬੰਗਾ। ਅੱਜ ਸਾਡੇ ਗੀਤ ਦੀ ਜਿਹੜੀ shooting ਆ, ਬਿਲਕੁਲ ਮੁਕੰਮਲ ਹੋ ਚੁੱਕੀ ਆ, ਜਿਹਦਾ ਨਾਂ ਆ ਲਲਕਾਰਾ। ਲਲਕਾਰਾ ਨਾਂ ਦੇ ਗੀਤ ਦੇ ਉੱਤੇ ਤੁਸੀਂ ਜਲਦ ਦੇਖੋਗੇ YouTube ਤੇ, Facebook ਤੇ, Instagram, ShareChat ਤੇ। ਤੇ ਇਹ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੀ ਆ shooting ਜਿਹੜੀ ਆ ਮੁਕੰਮਲ ਹੋਈ ਆ। ਤੇ ਸਾਡੇ ਗੁਰਮੀਤ ਭਾਜੀ ਵੀ ਹੁਣ ਨਾਲ ਸਾਡੇ ਪਹੁੰਚ ਚੁੱਕੇ ਆ, ਤੇ ਵਿਜੇ ਭਾਜੀ ਤੇ ਸਾਡੀ ਸਾਰੀ ਟੀਮ, ਸਾਰਿਆਂ ਨੇ ਇੰਜੋਏ ਵੀ ਕੀਤਾ, ਵਧੀਆ ਤਰੀਕੇ ਨਾਲ ਸਾਰਾ ਕੁਝ ਕੰਪਲੀਟ ਹੋਇਆ। ਤੇ ਬਹੁਤ ਹੀ ਜਲਦ ਤੁਹਾਨੂੰ ਦੇਖਣ ਨੂੰ ਇਹ ਜਿਹੜੀ ਆ ਵੀਡੀਓ ਮਿਲੂਗੀ। ਤੇ ਵਿਜੇ ਭਾਜੀ, ਤੁਸੀਂ ਹੁਣ ਦੱਸੋ।
ਠੰਡ ਬਹੁਤ ਜ਼ਿਆਦਾ ਸੀਗੀ ਜੀ, ਤੇ ਫਿਰ ਵੀ ਅਸੀਂ ਬਹੁਤ ਵਧੀਆ shooting ਕੰਪਲੀਟ ਹੋਈ, ਕਿਉਂਕਿ ਸਾਡੇ ਬੰਦੇ ਸਾਰੇ ਗਾਣਾ ਸੁਣ ਕੇ ਬਹੁਤ ਹੋਏ ਸੀ, ਐਕਟਿਵ ਹੋ ਗਏ ਸੀਗੇ, ਕਿਉਂਕਿ ਗਾਣਾ ਇੰਨਾ ਅੱਛਾ ਹੈ, ਬੋਲ ਗਾਣੇ ਦੇ ਬੜੇ ਅੱਛੇ ਨੇ। ਤੇ ਸਾਡੇ ਰੋਹਿਤ ਭਾਜੀ ਔਰ ਸਾਡੇ ਸੁਤੰਤਰ ਭਾਜੀ ਔਰ ਅੱਜ ਬੰਗਾ ਫਿਲਮ ਦੇ ਵਿੱਚ ਬਹੁਤ ਮਜ਼ਾ ਆਇਆ ਜੀ song ਕਰਕੇ, ਔਰ ਬਹੁਤ ਜਲਦ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਜੀ ਗੀਤ ਲਲਕਾਰਾ। ਤੇ jaswinder Gill ਭਾਜੀ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਸਾਡਾ ਪੂਰਾ ਸਾਥ ਦਿੱਤਾ, ਜੋ ਕਿ ਅਸੀਂ ਇਹ ਗਾਣਾ ਇੰਨਾ ਵਧੀਆ ਤਰੀਕੇ ਨਾਲ ਮੁਕੰਮਲ ਕਰ ਸਕੇ ਹਾਂ ਜੀ। ਤੇ ਜਲਦੀ ਲੈ ਕੇ ਆ ਰਹੇ ਹਾਂ ਜੀ song ਲਲਕਾਰਾ। ਧੰਨਵਾਦ ਜੀ।
ਤੇ ਗੁਰਮੀਤ ਭਾਜੀ, ਤੁਸੀਂ ਜਿੱਦਾਂ ਹੁਣ ਸਾਰੀ shooting ਨਾਲ ਹੋ ਕੇ ਕਰਾਈ ਆ, ਤੇ ਤੁਸੀਂ ਹੁਣ ਦੱਸੋ ਵੀ ਕਿੱਦਾਂ ਦਾ ਤੁਹਾਨੂੰ ਗੀਤ ਲੱਗਾ ਤੇ ਕੀ ਮੈਸੇਜ ਦੇਣਾ ਚਾਹੁੰਦੇ ਪਬਲਿਕ ਨੂੰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੁਰਮੀਤ ਗੈਰੀ ਟਾਂਡੇ ਤੋਂ। ਔਰ ਬਹੁਤ ਜ਼ਿਆਦਾ ਆਨੰਦ ਆਇਆ, ਬਹੁਤ ਮਜ਼ਾ ਆਇਆ ਜੀ, ਕਿਉਂਕਿ ਰਜੇਸ਼ ਬੰਗਾ ਭਾਜੀ, ਸਾਡੇ ਬੰਗਾ ਫਿਲਮ ਦੇ ਵੱਲੋਂ ਇਹ ਗਾਣਾ ਆ ਰਿਹਾ, ਲਲਕਾਰਾ ਗੀਤ, ਇਹ ਜਸਵਿੰਦਰ ਭਾਜੀ, ਹਾਂ। ਜਸਵਿੰਦਰ ਸਿੰਘ ਗਿੱਲ ਜੀ, ਜਿਨ੍ਹਾਂ ਦਾ ਗਾਇਆ ਹੋਇਆ ਗੀਤ ਆ, ਔਰ ਸੱਚੀ ਐਨਰਜੀ ਵਾਲਾ ਗੀਤ ਹੈ, ਬਹੁਤ ਵਧੀਆ ਸ਼ੂਟ ਹੋਇਆ। ਮੇਰੇ ਵੱਲੋਂ ਬੰਗਾ ਭਾਜੀ ਨੂੰ, ਸਾਡੇ ਵਿਜੇ ਭਾਜੀ ਨੂੰ ਔਰ ਸਾਰੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ ਜੀ। Thank you.